ਕਦੀ ਅਸੀਂ ਇਹਦੇ ਗੋਲਡੀ ਤੇ ਸਾਹਿਲ 'ਚ ਫਰਕ ਨਹੀਂ ਕੀਤਾ। ਤੇਰੇ ਦਿਮਾਗ 'ਚ ਗੱਲਾਂ ਆਈਆਂ ਕਿਸ ਤਰ੍ਹਾਂ? ਸਾਹਿਲ ਅਲੱਗ ਹੈ ਤੇ ਗੋਲਡੀ ਅਲੱਗ ਹੈ। ਕਦੀ ਕਹਿ ਦਿੰਦੀ ਪੁਰਾਣੇ ਕੱਪੜੇ ਦਿੰਦੇ ਸੀ, ਕਦੀ ਨਵੇਂ ਕੱਪੜੇ। ਭਰਾ ਭਰਾ ਪਾਉਂਦੇ ਨਹੀਂ, ਭੈਣਾਂ ਭਰਾ ਆਪਸ ਇੱਕ ਦੂਜੇ ਦੇ ਕੱਪੜੇ ਪਾਉਂਦੇ ਨਹੀਂ। ਪਤਾ ਨਹੀਂ ਕੀ ਇਹਨੂੰ ਹੋ ਗਿਆ ਇਹਦੇ ਦਿਮਾਗ ਨੂੰ।
ਹੋਰ ਭਾਜੀ, ਕੀ ਹਾਲ ਚਾਲ ਜੀ?
ਬਸ ਠੀਕ ਆ।
ਵਧੀਆ ਹੀ ਚਾਹੀਦਾ ਸੀ।
ਤਾਂ ਮੁੰਡੇ ਦਾ ਵਿਆਹ ਸੀ ਤੇ ਤੂੰ ਮੈਨੂੰ ਕੋਈ ਦੱਸਿਆ ਹੀ ਨਹੀਂਗਾ।
ਕੋਈ ਗੱਲ ਨਹੀਂ, ਫੇਰ ਕੀ ਆ, ਭਰਾਵਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ।
ਨਹੀਂ, ਦੱਸਣ ਦੀ ਕੀ ਲੋੜ ਹੁੰਦੀ ਆ? ਤਿਆਰੀ ਨਹੀਂ ਕਰਨੀ ਆ? ਕੋਈ ਲੀੜਾ ਲੱਤਾ ਬਣਾਉਣਾ, ਕੋਈ ਗਹਿਣਾ ਬਣਾਉਣਾ, ਜਿਹੜਾ ਤੇਰੇ ਵਾਸਤੇ ਬਣਾਉਣਾ ਉਹ ਤੇਰੀ ਜਠਾਣੀ ਵਾਸਤੇ ਵੀ ਉਸ ਤਰ੍ਹਾਂ ਦੇ ਸੂਟ ਬਣਾ ਕੇ ਦੇਣੇ ਨੇ।
ਬਥੇਰੇ ਭਾਜੀ, ਤੁਸੀਂ ਮੈਨੂੰ ਦੇ ਦਿੱਤਾ ਲੀੜਾ ਕੱਪੜਾ ਵੀ, ਗਹਿਣਾ ਵੀ। ਭੈਣ ਦਾ ਤੇ ਕਰਨਾ ਹੀ ਕਰਨਾ, ਹਜੇ ਉਹਨਾਂ ਦਾ ਨਹੀਂ ਕਰਨਾ।
ਨਹੀਂ, ਨਹੀਂ, ਇਹ ਗੱਲ ਨਹੀਂ ਆ, ਗੱਲ ਹੈਗੀ ਵੀ ਭਰਾ ਦਾ ਫਰਜ਼ ਬਣਦਾ ਕਿ ਭੈਣ ਨੂੰ ਦੇਣਾ।
ਨਹੀਂ ਨਹੀਂ, ਚਲੋ ਉਹ ਤੇ ਮੈਂ ਤੁਹਾਨੂੰ ਕਹਿੰਦੀ ਤੇ ਪਈ ਆ, ਤੁਹਾਡਾ ਫਰਜ਼ ਬਣਦਾ ਵਾ, ਪਰ ਹਜੇ ਮੇਰੀ ਜਠਾਣੀ ਵਗੈਰਾ ਦਾ ਰਹਿਣ।
ਕਿਉਂ, ਉਹਨਾਂ ਨੂੰ ਕਿਉਂ ਨਹੀਂ ਦੇਣਾ? ਪਹਿਲਾਂ ਤਾਂ ਤੂੰ ਕਹਿੰਦੀ ਹੁੰਦੀ ਹਾਂ ਕਿ ਪਹਿਲਾਂ ਮੇਰੀ ਜਠਾਣੀ ਨੂੰ ਦਿਓ ਤੇ ਬਾਅਦ ਵਿੱਚ ਤੁਸੀਂ ਮੈਨੂੰ ਦੇਣਾ।
ਵੇਖੋ ਭਾਜੀ, ਪਹਿਲਾਂ ਗੱਲਾਂ ਕੁਝ ਹੋਰ ਸੀ, ਹੁਣ ਕੁਝ ਗੱਲਾਂ ਹੋਰ ਆ। ਇਹ ਤੇ ਮੇਰੇ ਪੁੱਤਰ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ ਵਾ। ਸਾਡੇ ਘਰ 'ਚ ਨਾ ਬਹੁਤ ਕਲੇਸ਼ ਪਿਆ ਹੋਇਆ ਵਾ। ਇਸ ਕਰਕੇ ਜਦੋਂ ਮੈਂ ਤੁਹਾਨੂੰ ਕਵਾਂਗੀ ਨਾ, ਜੋ ਮੈਂ ਤੁਹਾਨੂੰ ਕਵਾਂਗੀ, ਉਦੋਂ ਉਹ ਸਮਾਨ ਬਣਾ।
ਕਲੇਸ਼? ਕਿਸ ਗੱਲ ਦਾ ਕਲੇਸ਼? ਅੱਗੇ ਤਾਂ ਤੁਹਾਡੇ ਘਰ ਕਦੀ ਕਲੇਸ਼ ਹੋਇਆ ਨਹੀਂ।
ਕਲੇਸ਼ ਕੀ ਦੱਸਾਂ ਭਾਜੀ ਤੁਹਾਨੂੰ ਮੈਂ, ਇਸ ਘਰ ਵਿੱਚ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ।
ਭੈਣਾ, ਹੋਇਆ ਕੀ ਆ? ਮੈਨੂੰ ਦੱਸ ਤੇ ਸਹੀ।
ਕੋਈ ਗੱਲ ਨਹੀਂ, ਦੱਸ ਦਿੰਨੀ ਆ। ਇਹਨਾਂ ਕੋਲੋਂ ਨਾ ਮੈਂ।
ਸਬਜ਼ੀ ਬਣ ਗਈ ਆ, ਹੁਣ ਪੁੱਛਦੀ ਆ ਕੀ ਖਾਣਾ ਨਾਲ।
ਕਿਰਨ ਬੇਟਾ, ਮੰਜੂ ਦਾ ਭਰਾ ਆਇਆ ਤੇ ਚਾਹ ਧਰ, ਤੇ ਕੁਛ ਹੈਗਾ ਘਰ ਖਾਣ ਨੂੰ?
ਹਾਂਜੀ ਮੰਮੀ। ਘਰ ਤੇ ਮੰਮੀ ਬਿਸਕਿਟਸ ਵਗੈਰਾ ਹੀ ਹੈਗੇ ਆ, ਬਿਸਕਿਟ ਜਾਂ ਭੁਜੀਆ ਹੋਣਾ ਵਾ।
ਨਹੀਂ, ਫਿਰ ਕੁਛ ਲੈ ਆ, ਇਸ ਤਰ੍ਹਾਂ ਨਹੀਂ ਚੰਗਾ ਲੱਗਦਾ।
ਚਲੋ ਠੀਕ ਆ। ਮੰਮੀ, ਆ ਜਿਹੜੀ ਇੱਥੇ ਨਵੀਂ ਬੇਕਰੀ ਖੁੱਲੀ ਆ, ਇਥੋਂ ਨਾ ਲੈ ਆਵਾਂ ਸਮਾਨ?
ਹੂੰ। ਉੱਥੋਂ ਹੀ ਲੈ ਆ, ਕਹਿੰਦੇ ਬਹੁਤ ਵਧੀਆ ਸਮਾਨ ਉਹਦਾ।
ਮੈਨੂੰ ਵੀ ਇਤਨਾ ਹੀ ਲੱਗਦਾ।
ਹਾਂ।
ਪਤਾ ਕੀ ਆ, ਕੱਲ ਮੈਂ ਇਧਰੋਂ ਲੰਘਣ ਦੀ, ਬੜਾ ਰਸ਼ ਲੱਗਾ ਹੋਇਆ ਸੀਗਾ ਤੇ ਮੈਂ ਕਿਹਾ ਚੱਲ ਜਦੋਂ ਰਸ਼ ਘਟੂਗਾ ਉਦੋਂ ਮੈਂ ਕੁਝ ਲੈ ਲਵਾਂਗੀ, ਪਰ ਉਦੋਂ ਤੱਕ ਸ਼ਾਪ ਹੀ ਬੰਦ ਹੋ ਗਈ।
ਹਾਂ। ਚੱਲ ਕੋਈ ਨੀ, ਲੈ ਆ, ਵਧੀਆ ਸਮਾਨ ਲਿਆਈ ਤੇ ਜ਼ਿਆਦਾ ਲਿਆਈ, ਅਸੀਂ ਵੀ ਟਰਾਈ ਕਰਨੇ ਆ ਵੀ ਕਿਹੋ ਜਿਹਾ ਸਮਾਨ ਆ ਤੁਹਾਡਾ।
ਚਲੋ ਠੀਕ ਆ ਮੰਮੀ।
ਹਾਂ।
ਤੇ ਬਾਕੀ ਕਿੱਥੇ ਆ ਝਾਈ ਜੀ?
ਇੱਧਰ ਹੀ ਬੈਠੇ ਆ, ਉਹ ਵੀ ਪਿਛਲੇ ਕਮਰੇ 'ਚ ਹੋਣੇ ਆ।
ਚੱਲ ਲਿਆ ਫਿਰ ਬੇਟਾ, ਤੇ ਮੈਂ ਚਾਹ ਧਰਨੀ ਆ। ਹੈਂ, ਤੇ ਤੂੰ ਲੈ ਆ।
ਮੰਮੀ, ਮੈਂ ਲੈ ਆਨੀ ਆ।
ਹਾਂ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣੀ ਸੀ।
ਹਾਂ, ਦੱਸ।
ਆ ਮਾਮਾ ਜੀ ਆਏ ਤੇ ਹੈਗੇ ਅੱਜ, ਪਰ ਜਦੋਂ ਵੀ ਅੱਗੇ ਆਉਂਦੇ ਹੁੰਦੇ ਨਾ, ਇੱਥੇ ਬਹਿ ਜਾਂਦੇ ਆ, ਤੇ ਅੱਜ ਚਾਚੀ ਜੀ ਦੇ ਨਾਲ ਵੱਖਰੇ ਬੈਠੇ ਹੋਏ ਆ।
ਹੂੰ। ਹਾਂ। ਪਤਾ ਨੀ ਚਾਚੀ ਨੇ ਹੀ ਬਿਠਾ ਲਏ, ਮੈਨੂੰ ਵੀ ਨਾਲ ਬਿਠਾਉਂਦੀ ਹੁੰਦੀ ਹੈ, ਮੈਂ ਦਵਾਈ ਤੱਕ ਨਹੀਂ ਦਿੱਤੀ।
ਮੈਂ ਤੇ ਉਹੀ ਕਹਿਣੀ ਆ, ਅੱਗੇ ਜਦੋਂ ਵੀ ਆਉਂਦੇ ਹੁੰਦੇ ਨਾ, ਹਮੇਸ਼ਾ ਤੁਹਾਨੂੰ ਆਵਾਜ਼ ਮਾਰਦੇ ਹੁੰਦੇ, ਆ ਜਾਓ ਭੈਣ ਜੀ ਆ ਜਾਓ, ਤੇ ਕਿੰਨਾ ਚਾਅ ਜਿਹਾ ਕਰਦੇ, ਤੇ ਅੱਜ ਵੱਖਰੇ ਹੋ ਕੇ ਬੈਠੇ ਹੋਏ ਆ।
ਹਾਂ। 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 ਪਤਾ ਨਹੀਂ ਕੀ ਮੰਜੂ ਦੇ ਮਨ 'ਚ ਚੱਲਦਾ ਪਿਆ, ਮੈਨੂੰ ਤੇ ਸਮਝ ਨਹੀਂ। ਮੈਂ ਸਮਝਾ ਸਮਝਾ ਕੇ ਇਹਨੂੰ ਥੱਕ ਗਈ ਹਾਂ।
ਮਨ 'ਚ ਤੇ ਤੁਹਾਨੂੰ ਪਤਾ ਹੀ ਆ ਉਹਨਾਂ ਦੇ ਕੀ ਚੱਲਣ ਡਿਆ। ਮਨ 'ਚ ਤੇ ਉਹਨਾਂ ਦੇ ਬਸ ਰਾਣੀ ਹਾਰ ਹੀ ਚੱਲਣ ਡਿਆ ਵਾ।
ਗੱਡੀ ਵੀ ਨਾਲ ਗੋਲਡੀ ਜਿੱਡੀ ਲੈਣੀ ਆ ਗੱਡੀ। ਮੈਂ ਕਹਿੰਦੀ ਬੜੇ ਪਰੇਸ਼ਾਨ ਹੋਏ ਹਾਂ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਫਿਰ ਜਾਂਦੀ ਆ।
ਹਾਂ। ਤੂੰ ਸਮਾਨ ਲਿਆ, ਮੈਂ ਚਾਹ ਧਰਨੀ। ਠੀਕ ਹੈ।
ਚਲੋ ਠੀਕ ਆ।
ਹਾਂ।
ਜੋ ਤੂੰ ਕਰਨ ਡਈ ਆ ਉਹ ਗਲਤ ਕਰਨ ਡਈ ਆ।
ਕੀ ਗਲਤ ਕਰਨੇ? ਭਰਾ ਤੁਸੀਂ ਮੇਰੇ ਹੀ ਹੋ। ਤੇ
ਤੇ ਪਰ ਉਹ ਜਿਹੜੀਆਂ ਤੂੰ ਸ਼ਰਤਾਂ ਰੱਖੀਆਂ ਨਾ, ਉਹ ਗਲਤ ਨੇ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸੁਣਾਓ, ਠੀਕ ਠਾਕ ਹੋ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਪਰਿਵਾਰ ਸਹੀ ਠੀਕ ਹੈ ਸਭ?
ਸਭ ਠੀਕ ਹੈ, ਹਾਂਜੀ ਹਾਂਜੀ, ਸਭ ਠੀਕ ਹੈ।
ਚਲੋ।
ਚਲੋ ਆਜੋ ਭਾਜੀ, ਅੰਦਰ ਆਜੋ।
ਮੰਜੂ, ਮੈਂ ਅੰਦਰ ਨਹੀਂ ਆਣਾ, ਜਿਹੜੀ ਗੱਲ ਕਰਨੀ ਇੱਥੇ ਕਰ ਲਾ।
ਆਓ ਭਾਜੀ, 2 ਮਿੰਟ ਆਓ ਤੇ ਸਹੀ ਅੰਦਰ, ਕੀ ਹੋ ਗਿਆ ਤੁਹਾਨੂੰ?
ਨਹੀਂ, ਤੇਰਾ ਜੋ ਫੈਸਲਾ ਹੋਏਗਾ ਨਾ, ਉਹ ਮੈਨੂੰ ਤੂੰ ਦੱਸ ਦੇ। ਤੇ ਚੰਗਾ, ਮੈਂ ਚੱਲਦਾ।
ਭਾਜੀ, ਚਾਹ ਤੇ ਪੀ ਕੇ ਜਾਓ।
ਨਹੀਂ, ਚਾਹ ਨਹੀਂ ਪੀਣੀ ਹੁਣ ਮੈਂ ਚੱਲਿਆ। ਮੰਜੂ, ਵੈਸੇ ਜੋ ਤੂੰ ਕਰਨ ਡਈ ਆ ਗਲਤ ਕਰਨ ਡਈ ਆ। ਚੰਗਾ।
ਤੁਹਾਡੇ ਪਿੱਛੇ ਨਾ ਮੇਰਾ ਭਰਾ ਚਾਹ ਨਹੀਂ ਪੀ ਕੇ ਗਿਆ, ਤੁਹਾਨੂੰ ਜ਼ਿਆਦਾ ਲੋੜ ਪਈ ਸੀ ਇੱਥੇ ਆਉਣ ਦੀ।
ਨਹੀਂ, ਅੱਗੇ ਮੈਂ ਆਂਦੀ ਨਹੀਂ, ਮੈਂ ਪਹਿਲੀ ਵਾਰੀ ਆਈ ਹਾਂ।
ਪਹਿਲਾਂ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਆ। ਕਿਉਂ ਗੱਲਾਂ ਰਹੀਆਂ ਨਹੀਂ ਭੈਣ ਭਰਾਵਾਂ ਵਾਲੀਆਂ?
ਉਹੀ ਗੱਲ ਹੈ, ਤੇਰੇ ਮਨ 'ਚ ਫਰਕ ਆ ਗਿਆ।
ਤੇ ਮੇਰੇ
ਗੱਲਾਂ ਉਹੀ ਹੈ, ਜੇ ਤੇਰਾ ਭਰਾ ਵਾ ਤੇ ਮੇਰਾ ਵੀ ਭਰਾ ਵਾ, ਮੇਰਾ ਫਰਜ਼ ਬਣਦਾ ਸੀ ਉਹਨੂੰ ਚਾਹ ਪਾਣੀ ਦਾ ਪੁੱਛਣ ਤੇ।
ਤੇ ਕਿਉਂ, ਤੇ ਮੈਂ ਆਪਣੇ ਭਰਾ ਨੂੰ ਚਾਹ ਨਹੀਂ ਪਿਲਾ ਸਕਦੀ?
ਤੇ ਮੈਂ ਨਹੀਂ ਬੁਲਾ ਸਕਦੀ? ਮੈਂ ਤੇ ਕਿਰਨ ਨੂੰ ਭੇਜਿਆ ਸਮਾਨ ਲੈਣ ਲਈ।
ਕਾਹਦੇ ਵਾਸਤੇ ਭੇਜਿਆ? ਨਾ ਭੇਜਦੇ, ਮੈਂ ਤੁਹਾਨੂੰ ਕਿਹਾ ਵਾ, ਮੈਂ ਤੇ ਆਪਣੇ ਸਾਈ ਨੂੰ ਕਿਦੋਂ ਦਾ ਫੋਨ ਕਰ ਦਿੱਤਾ ਆ ਇਹ।
ਆਪਣੇ ਤੇ ਸਾਹਿਲ ਤੇ ਤੇਰਾ ਸਾਹਿਲ ਵੱਖਰਾ ਤੇ ਮੇਰਾ ਸਾਹਿਲ ਵੱਖਰਾ ਵਾ।
ਤੇ ਮੈਂ ਕਿਦੋਂ ਕਹਿੰਦੀ ਮੇਰਾ ਤੇਰਾ?
ਤੂੰ ਕਹਿੰਦੀ ਵੀ ਮੈਂ ਆਪਣੇ ਸਾਹਿਲ ਨੂੰ ਭੇਜ ਦਿੱਤਾ ਸੀ।
ਤੇ ਆਏ, ਮੇਰਾ ਹੈਗਾ ਤੇ ਮੇਰਾ ਹੀ ਕਵਾਂਗੀ, ਗੁਆਂਢੀਆਂ ਥੋੜੀ ਕਵਾਂਗੀ। ਮੈਂ ਆਪਣੇ ਸਾਈ ਨੂੰ ਕਿੱਦੇ ਕਹਿ ਦਿੱਤਾ ਈ?
ਨੀ ਮੰਜੂ, ਦਿਮਾਗ ਤੇ ਬੋਝ ਨਾ ਪਾ, ਕਿਉਂ ਆਪਣਾ ਆਪਣਾ ਕਰਨ ਡਈ ਹੈ? ਤੇਰੇ ਮੇਰੇ ਕਿੱਦਾਂ ਫਰਕ ਆ ਗਿਆ?
ਉਹ ਤੁਸੀਂ ਪਾਏ ਆ।
ਮੈਂ ਨਹੀਂ ਪਾਏ ਕੋਈ ਫਰਕ।
ਜੇ ਮੇਰੀ ਇੱਕ ਗੱਲ ਮੰਨ ਲੈਂਦੇ ਨਾ, ਇੱਥੋਂ ਤੱਕ ਨੌਬਤ ਹੀ ਨਾ ਪਹੁੰਚਦੀ।
ਖਰੇ ਤੇਰੀ ਗੱਲਾਂ ਸਾਰੀਆਂ ਮੰਨੀ ਜਾਣੀਆਂ, ਜਿੰਨਾ ਤੂੰ ਕਲੇਸ਼ ਘਰ ਚ ਪਾਇਆ ਹੈ।
ਕਿ
ਵਿਆਹ ਸ਼ਾਂਤੀ ਨਾਲ ਹੋਣ ਦੇਣਾ ਕਿ ਨਹੀਂ ਹੋਣ ਦੇਣਾ?
ਵਾਹ, ਤੁਹਾਡੀ ਇਹ ਸੋਚ ਆ ਗਈ ਹੈ ਕਿ ਵਿਆਹ ਸ਼ਾਂਤੀ ਨਾਲ ਹੋਣ ਦੇਣਾ ਜਾਂ ਨਹੀਂ ਹੋਣ ਦੇਣਾ। ਉਹ ਤੁਸੀਂ ਸੋਚੋ, ਮੇਰੇ ਮੁੰਡੇ ਦਾ ਵਿਆਹ, ਮੈਂ ਕਲੇਸ਼ ਪਾਣਾ ਵਾ?
ਮੇਰੇ ਮੁੰਡੇ ਦਾ ਵਿਆਹ ਦੱਸ, ਇਹਦਾ ਮਤਲਬ ਤੇਰਾ ਹੀ ਮੁੰਡਾ ਹੋ ਗਿਆ, ਸਾਡਾ ਮੁੰਡਾ ਨਹੀਂ ਹੈਗਾ।
ਕਲੇਸ਼ ਤੁਸੀਂ ਪਾਉਂਦੇ ਹੋ। ਜੇ ਤੁਹਾਡਾ ਮੁੰਡਾ ਹੁੰਦਾ ਨਾ, ਉਸੇ ਵੇਲੇ ਮੇਰੀ ਮੰਨ ਜਾਂਦੇ ਕਹਿਣਾ।
ਉਹ ਸਭ ਕੁਝ ਮਨੀਵੇਗਾ, ਚੁੱਪ ਕਰ ਸ਼ਾਂਤੀ ਨਾਲ। ਕੋਈ ਵਕਤ ਹੁੰਦਾ ਹਰ ਚੀਜ਼ ਮੰਨਣ ਦਾ। ਹਰ ਵੇਲੇ ਤੂੰ ਜਿੱਦ ਚ ਆ ਗਈ ਹੈ, ਪਤਾ ਨਹੀਂ ਕਿੰਨੇ ਤੈਨੂੰ ਸਿਖਾਤਾ। ਮੇਰੇ ਮੂੰਹੋਂ ਕਹਿੰਦੇ ਵੀ ਮਾੜਾ ਲੱਗਦਾ ਈ, ਮੈਂ ਕਹਿੰਦੀ ਇਹਨੂੰ ਬੁਰਾ ਲੱਗਦਾ।
32 ਸਾਲ ਹੋ ਚੱਲੇ ਆ, ਹਜੇ ਤੱਕ ਉਹ ਵਕਤ ਆਇਆ ਹੀ ਨਹੀਂ, ਤੇ ਵਕਤ ਹੁਣ ਲਿਆਉਣਾ ਪੈਣਾ।
ਤੇ ਕੁਛ ਕਰਾਂਗੀ ਤੇ ਵਕਤ ਆਣਾ ਮੈਂ ਤੇ ਜਾਂ ਸਾਰੀ ਉਮਰ ਜਿੱਦਾਂ ਮੈਂ ਤੁਹਾਡੀ ਪੁੱਛ ਪੁੱਛ ਕਰਦੀ ਰਹੀ ਨਾ, ਭੈਣ ਜੀ ਮੈਨੂੰ ਫਲਾਣੀ ਚੀਜ਼ ਲੈ ਦਿਓ, ਭੈਣ ਜੀ ਮੈਨੂੰ ਇਹ ਲੈ ਦਿਓ, ਭੈਣ ਜੀ ਮੈਂ ਕੀ ਬਣਾਵਾਂ, ਭੈਣ ਜੀ ਇਹ ਸੂਟ ਵਧੀਆ ਜੇ, ਭੈਣ ਜੀ ਨੇ ਜੇ 500 ਦਾ ਸੂਟ ਲੈ ਤਾ ਤਦ ਵੀ ਪਾ ਲਿਆ, ਜੇ ਭੈਣ ਜੀ ਨੇ 1000 ਦਾ ਲੈ ਤਾ ਮੈਂ ਤਦ ਵੀ ਪਾ ਲਿਆ।
ਨਹੀਂ ਤੇ ਲੈ ਕੇ ਨਹੀਂ ਦਿੱਤਾ, ਸਭ ਕੁਝ ਤੇਰਾ ਕਰਦੇ ਪਏ ਨਾ, ਆ ਕਰਨੇ ਪਏ ਨਾ, ਤੇ ਫਿਰ ਤੂੰ ਕਿਉਂ ਸੋਚਦੀ ਹੈ?
ਹਾਂ, ਆ ਗਈ ਨਾ, ਬਿਲਕੁਲ ਆ ਗਈ ਨਾ ਉਹੀ ਗੱਲ, ਤੈਨੂੰ ਲੈ ਕੇ ਨਹੀਂ ਦਿੱਤਾ ਤੇ ਉਹੀ ਜੇ ਸਾਡੇ ਆਪਣੇ ਹੱਥ ਵਿੱਚ ਹੋਵੇ ਤੇ ਮੈਂ ਆਪੇ ਹੀ ਲੈ ਲਵਾਂ।
ਤੇਰਾ ਵਿਤਕਰਾ ਰੱਖਿਆ ਤੇਰੇ ਨਾਲ। ਅਰੇ ਕਿੱਥੋਂ ਤੇਰੇ ਦਿਮਾਗ 'ਚ ਗੱਲਾਂ ਆ ਗਈਆਂ? ਤੇਰੇ ਮੇਰੇ ਹੱਥ 'ਚ ਹੋਵੇ, ਕਿੱਥੋਂ ਆਈਆਂ ਗੱਲਾਂ ਤੇਰੇ ਦਿਮਾਗ 'ਚ?
ਪਤਾ ਨਹੀਂ ਮੈਨੂੰ ਜਿੱਥੋਂ ਆਈਆਂ ਨਾ ਆ ਗਈਆਂ ਜੀ, ਮੈਨੂੰ ਨਹੀਂ ਨਿਕਲਣਗੀਆਂ ਜੇ ਤੁਸੀਂ ਕੱਢੋਗੇ ਤੇ।
ਤੇ ਉਹ ਨਿਕਲਦੀਆਂ ਨਹੀਂ ਹੈ, ਇਹ ਨਿਕਲਦੀਆਂ ਨਹੀਂ, ਨਹੀਂ ਨਿਕਲਦੀਆਂ ਨਹੀਂ। ਮੈਂ ਕੱਢਾਂਗੀ, ਤੂੰ ਕੱਢਦੀ ਹੈ ਤੂੰ ਹੈ। ਮੈਂ ਤਾਂ ਤੈਨੂੰ ਹਟਾਉਂਦੀ ਵੀ ਕਿ ਨਾ ਕੰਮਾਂ 'ਚ ਪੈ, ਆਪਣੇ ਪਰਿਵਾਰ ਨੂੰ ਇਕੱਠਾ ਰੱਖ, ਹੱਥ ਜੋੜਨੀ ਤੇਰੇ ਅੱਗੇ।
ਵਾਹ,
ਆਹੋ, ਪਰਿਵਾਰ ਇਕੱਠਾ ਰੱਖ।
35 ਸਾਲ ਹੋ ਗਏ ਆ, ਪਹਿਲਾਂ ਪਰਿਵਾਰ ਇਕੱਠਾ ਹੀ ਸੀ ਤੇ ਅੱਜ ਮੈਂ ਕੋਈ ਚੀਜ਼ ਦੀ ਡਿਮਾਂਡ ਰੱਖੀ ਹੈ ਤੇ ਮੈਂ ਪਰਿਵਾਰ ਵਖੇੜ ਦਿੱਤਾ ਵਾ।
ਮੈਂ ਤੈਨੂੰ ਕਹਿਣਾ ਸਾਰਾ ਕੁਝ ਹੋ ਜਾਏਗਾ, ਸਹਿਜੇ ਸਹਿਜੇ ਹੋ ਜਾਏਗਾ।
ਸਹਿਜੇ ਸਹਿਜੇ ਕੁਛ ਨਹੀਂ ਹੋਣਾ, ਜੋ ਹੁਣ ਹੋ ਜਾਣਾ ਜੇ। ਤੇ ਜਾਂ ਤੇ ਮੈਂ ਨਾ ਵਿਚੋਲੇ ਨੂੰ ਲੱਗੀ ਫੋਨ ਕਰਨ, ਮੈਂ ਵਿਆਹ ਹੀ ਅੱਗੇ ਪਵਾ ਦੇਣਾ। ਜਦੋਂ ਸਾਰੀਆਂ ਐ ਕੰਮ ਪੂਰਾ ਹੋ ਜਾਏਗਾ ਨਾ, ਉਦੋਂ ਝਾਈ ਕਹਿੰਦੀ ਵੀ ਸੀ ਨਾ ਕਿ ਟਾਈਮ ਲੱਗ ਜਾਣਾ, ਜਾਂ ਕਿ ਮੰਦਰ 'ਚ ਉਹ ਕਮਰੇ 'ਚ ਸ਼ੀਟਾਂ ਲਗਵਾਉਣੀਆਂ ਵਾ, ਤੇ ਕੋਈ ਗੱਲ ਨਹੀਂ, ਲੱਗ ਜੇ ਟਾਈਮ।
ਕੀ? ਹਾਂ, ਅਸੀਂ ਵਿਆਹ ਲੇਟ ਨਹੀਂ ਪਾਣਾ, ਮਹੂਰਤ ਨਿਕਲਿਆ, ਵਿਆਹ ਨਹੀਂ ਲੇਟ।
ਕਿਉਂ? ਤੇ ਕੋਈ ਗੱਲ ਨੀ, ਮਹੂਰਤ ਫੇਰ ਵੀ ਨਿਕਲ ਜਾਏਗਾ, ਦੇਖਾਂਗੀ ਕਿਉਂ ਨਹੀਂ ਪਾਣਾ
ਨਹੀਂ ਨਹੀਂ, ਅਸੀਂ ਵਿਆਹ ਲੇਟ ਨਹੀਂ ਪਾਣਾ, ਨਹੀਂ ਪਾਣਾ ਲੇਟ। ਮੈਂ ਤੈਨੂੰ ਕਹਿ ਤਾ ਨਹੀਂ ਪਾਣਾ, ਤੇ ਨਾ ਵਿਚੋਲੇ ਨੂੰ ਫੋਨ ਕਰਨਾ ਈ।
ਨੀ ਕੀ ਲੜਨ ਦੇ ਜੇ ਦੋਵੇਂ ਜਣੀਆਂ?
ਮੈਂ ਵਿਆਹ ਲੇਟ ਕਰ ਦੇਣਾ, ਤੁਸੀਂ ਹਰ ਰਾਣੀ ਹਾਰ ਨਹੀਂ ਬਣਾ ਕੇ ਦਿੰਦੇ, ਗੱਡੀ ਲੈ ਕੇ ਦਿੰਦੇ, ਮੈਂ ਵਿਆਹ ਲੇਟ ਕਰ ਦੇਣਾ।
ਹਾਂ, ਅੱਛਾ ਅੱਛਾ, ਕਿਉਂ, ਕਿਹੜੀ ਗੱਲੋਂ ਲੇਟ ਕਰਨਾ?
ਹਾਂ,
ਤੇ ਕਰਾਂਗੀ।
ਕਿਉਂ ਲੇਟ ਕਰਨਾ ਬਈ?
ਕਿਉਂ?
ਜਿਹੜੀ ਤਰੀਕ ਮਿੱਥੀ ਹੈ ਨਾ, ਉਹ ਤਰੀਕ ਤੇ ਵਿਆਹ ਹੋਣਾ ਹੈ।
ਤੇ ਚਲੋ ਫਿਰ ਕਿਹੜੀ ਤਰੀਕ ਹੁਣੇ ਮੈਂ ਇੱਥੇ ਲੈਣੇ, ਚਲੋ ਮੇਰੇ ਨਾਲ ਬਾਜ਼ਾਰ, ਨਾਲੇ ਸਮਾਨ ਲੈਣੇ ਆ ਤੇ ਚਲੋ ਫਿਰ ਚਲੋ।
ਤੇ ਲੈ ਆਹੋ, ਕੋਈ ਉਹ ਸ਼ਾਂਤੀ ਤੇ ਲੈ, ਤੇਰਾ ਹਰ ਵੇਲੇ ਲੜਨ ਵਾਲੀ ਧਿਆਨ ਰਹਿੰਦਾ, ਲੜਨ ਵਾਲੀ ਤੇਰਾ ਧਿਆਨ, ਮੈਨੂੰ ਤੇ ਤੁਹਾਨੂੰ ਸਮਝ ਨਹੀਂ ਆਉਂਦੀ।
ਪਤਾ ਨੀ ਕੀ ਇਹਨੂੰ ਹੋ ਗਿਆ, ਚੰਗੀ ਭਲੀ ਹੈਗੀ।
ਝਾਈ ਤੁਸੀਂ ਸਾਰਾ ਟੱਬਰ ਨਾ ਇੱਕ ਪਾਸੇ ਹੋ ਗਿਆ ਜੇ, ਸਿਰਫ ਮੈਨੂੰ ਤੇ ਮੇਰੇ ਪੁੱਤਰ ਨੂੰ ਛੱਡ ਕੇ। ਜੇ ਇਸ ਵੇਲੇ ਵਿੱਚ ਸੁਣਦਾ ਪਿਆ ਨਾ, ਸਿਰਫ ਮੇਰਾ ਮੁੰਡਾ ਸੁਣਦਾ ਪਿਆ, ਤੁਸੀਂ
ਅੱਛਾ,
ਉਹ ਤੇਰਾ ਪੁੱਤਰ ਵੀ
ਨਹੀਂ ਜੋ ਸੁਣਦੇ ਪਏ।
ਆਹ ਇਹ ਤੇ ਤੁਹਾਡਾ ਹੀ ਹੈ ਪੁੱਤਰ।
ਸਾਡਾ ਹੀ ਹੈ, ਉਹ ਸਾਡਾ ਹੀ ਹੈ, ਗੋਲਡੀ ਦਾ ਛੋਟਾ ਭਰਾ ਹੈ, ਸਾਡੇ ਅੰਗ ਨਾਲ ਵੱਖਰਾ ਨੀ ਗਾ,
ਤੁਸੀਂ ਸਾਰੇ ਮੈਨੂੰ ਚੰਬੜ ਗਏ ਹੋ।
ਦੱਸ,
ਸਾਡਾ ਹੀ ਪੁੱਤਰ ਆ ਉਹ, ਤੇਰਾ ਵੱਖਰਾ ਨੀ ਗਾ।
ਪਤਾ ਨੀ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਕਿਹੋ ਜਿਹੀਆਂ ਗੱਲਾਂ ਹੁਣ ਕਰਨ ਲੱਗ ਪਈ ਹੈ।
ਉਹ ਕੀ ਹੋ ਗਿਆ ਤੁਹਾਨੂੰ?
ਕੁਛ ਨਹੀਂ ਹੋਇਆ, ਹੋਇਆ ਕੀ ਹੈ? ਕੁਛ ਵੀ ਨਹੀਂ।
ਤੁਸੀਂ ਤੇ ਮੇਰੇ ਮਾਂ ਦੇ ਦੁਆਲੇ ਹੁੰਦੇ ਰਹਿੰਦੇ ਜੇ,
ਵੀ ਕਿਹੜੀ ਗੱਲ ਤੇਰੀ ਮਾਂ ਦੇ ਦੁਆਲੇ ਹੋ ਜਾਂਦੇ ਆ? ਹੈ,
ਐਵੇਂ ਬੋਲਦੇ ਰਹਿੰਦੇ, ਸਭ ਕੁਝ ਸੁਣਿਆ ਮੈਂ।
ਕੀ ਸੁਣ ਲਿਆ ਤੂੰ?
ਕੀ ਬੋਲਣ ਦੇ ਤੁਸੀਂ ਮੰਮੀ ਨੂੰ?
ਮੈਂ ਸੀ ਕੀ ਕਿਹਾ ਵਾ? ਹਾਂ, ਉਹ ਕਹਿੰਦੀ ਬਸ ਉਹੀ ਹੈ ਨਾ।
ਤੇਰੀ ਮਾਂ ਤੇ ਐਵੇਂ ਜਿੱਦ ਕਰਕੇ ਬੈਠੀ ਹੈ, ਰਾਣੀ ਹਾਰ ਵੀ ਚਾਹੀਦਾ, ਗੱਡੀ ਵੀ ਚਾਹੀਦੀ ਹੈ, ਕਿਆ ਸਹਿਜੇ ਸਹਿਜੇ ਹੋ ਜਾਏਗਾ ਸਾਰਾ ਕੁਝ ਹੋ ਜਾਏਗਾ।
ਉਹ ਜਿੱਦ ਨਹੀਂ ਆ ਇਹ, ਨਹੀਂ, ਜੇ ਆਪਾਂ ਅੱਜ ਆਪਣੇ ਵਾਸਤੇ ਕੁਝ ਮੰਗਣ ਲੱਗ ਪਏ ਆ ਤੇ ਨਾਲ ਹੀ ਤੁਹਾਨੂੰ ਦੋਵਾਂ ਨੂੰ ਪ੍ਰੋਬਲਮ ਪੈ ਗਈ ਆ।
ਹਾਂ, ਉਹ ਪੁੱਤਰ, ਕਾਹਦੀ ਪ੍ਰੋਬਲਮ ਹੋ ਗਈ ਹੈ? ਤੂੰ ਸਾਡੇ ਤੋਂ ਵੱਖ ਹੈ।
ਉਹ ਦਾਦੀ ਜੀ, ਤੁਹਾਨੂੰ ਯਾਦ ਆ ਜਦੋਂ ਵੱਡੇ ਭਾਈ ਨੇ ਗੱਡੀ ਲੈਣੀ ਸੀ, ਉਦੋਂ ਤੁਹਾਡੇ ਮੂੰਹ ਬੜੇ ਫੁੱਲ ਕਿਰਦੇ ਸੀ, ਹਾਂ ਸ਼ੁਕਰ ਆ ਸਾਡੇ ਪੁੱਤਰ ਨੂੰ ਨਾ ਇੰਨੇ ਜੋਗਾ ਕੀਤਾ ਕਿ ਉਹਨੇ ਗੱਡੀ ਲੈ ਲਈ ਆ, ਤੇ ਅੱਜ ਮੈਂ ਆਪਣੇ ਵਾਸਤੇ ਗੱਡੀ ਮੰਗਣ ਡਿਆ ਵਾਂ ਤੇ ਨਾਲ ਹੀ ਤੁਹਾਨੂੰ ਪੀੜ ਪੈਣ ਲੱਗ ਪਈ ਆ।
ਹਾਂ, ਦੱਸ। ਹਾਂ।
ਕੋਈ ਪੁੱਤਰ ਪੀੜ ਨਹੀਂ ਪੈ ਗਈ, ਤੂੰ ਸਾਡੇ ਤੋਂ ਵੱਖ ਨੀ ਗਾ, ਤੈਨੂੰ ਗੱਡੀਆਂ ਵੀ ਮਿਲਣਗੀਆਂ, ਰਾਣੀ ਹਾਰ ਵੀ ਮਿਲਣਗੇ, ਐਵੇਂ ਨਾ ਘਬਰਾਈ ਜਾ।
ਆਇਆ ਸਾਡੇ ਨਾਲ ਨਹੀਂ ਫਿਰ ਹਾਂ ਹਾਂ ਦੱਸ ਹਾਂ। ਹਾਂ।
ਤੁਹਾਨੂੰ ਮਾਂ ਪੁੱਤਰਾਂ ਨਹੀਂ,
ਤੇ ਤੁਸੀਂ ਤਾਂ ਬੋਲੀ ਜਾਂਦੇ ਜੇ।
ਕੀ ਬੋਲਣ ਡਿਆ?
ਮੈਂ
ਮਾਂ ਪੁੱਤਰਾਂ ਨੂੰ ਕੀ ਹੋ ਗਿਆ ਤੁਹਾਨੂੰ?
ਕੀ ਬੋਲਣ ਤੇ ਸਮਝਾਣ ਡੇ ਆ।
ਕੀ ਹੋ ਗਿਆ ਤੁਹਾਨੂੰ ਮਾਂ ਪੁੱਤਰਾਂ ਨੂੰ?
ਜੇ ਮੰਨ ਲਓ ਇੰਨਾ ਕਲੇਸ਼ ਕਰਕੇ ਤੁਸੀਂ ਕੀ ਦਿੱਤੀ ਤੇ ਕੀ ਦਿੱਤੀ?
ਹਾਂ,
ਦੱਸ।
ਤੇ ਸਾਹਿਲ, ਤੂੰ ਆਰਾਮ ਨਾਲ ਗੱਲ ਕਰਨਾ ਦਾਦੀ ਜੀ ਨਾਲ, ਉਹ ਕਹਿਣ ਤੇ ਦੇ।
ਸਭ ਕੁਝ ਮਿਲੇਗਾ, ਐਵੇਂ ਨਾ ਘਬਰਾ, ਤੂੰ ਇਸ ਪਰਿਵਾਰ ਤੋਂ ਵੱਖਰਾ ਨਹੀਂਗਾ।
ਉਹ ਇਹ ਰਮਾਨ ਨਾਲ ਗੱਲ ਕਰਦੇ ਮੰਮੀ ਨਾਲ।
ਆਏ ਤੇ ਤੂੰ ਤੇ ਰਮਾਨਾ ਦੀ ਗੱਲ ਕਰਨ ਡਿਆ।
ਰਮਾਨੇ ਤੇਰੀ ਮੰਮੀ ਨੂੰ ਸਮਝਾ ਨਹੀਂ ਰਿਹਾ ਕਿ ਤੂੰ ਨਾ ਜਿੱਦ।
ਉਹ ਪਤਾ ਮੈਨੂੰ, ਤੁਹਾਡਾ ਪਿਆਰ ਨਾਲ ਸਮਝਾਉਣਾ ਨਾ ਘਰ ਦੇ ਬਾਹਰ ਤੱਕ ਸੁਣਨ ਦਿਆ ਸੀ।
ਸਾਹਿਲ, ਆ ਤੂੰ ਕਿਤਨਾ ਬੋਲਣ ਡਿਆ ਵਾ? ਥੋੜੇ ਆਰਾਮ ਦੇ ਨਾਲ ਤੇ ਬੋਲ, ਵੇਖ ਤੇ ਸਹੀ ਅੱਗੇ ਖੜਾ ਕੌਣ ਆ, ਤੇਰੇ ਤੋਂ ਕਿੰਨੇ ਵੱਡੇ ਆ।
ਉਹ ਭਾਬੀ, ਤੁਸੀਂ ਚੁੱਪ ਹੀ ਰਹੋ, ਮੈਨੂੰ ਪਤਾ ਵਾ ਕਿਹਦੇ ਨਾਲ ਕਿਵੇਂ ਗੱਲ ਕਰਨੀ ਆ, ਕਿਹਦੇ ਨਾਲ ਨਹੀਂ।
ਨਾਲੇ ਪੁੱਤਰ ਮੇਰੀ ਗੱਲ ਸੁਣ, ਤੂੰ ਨਾ ਸਾਡੇ ਵਿੱਚ ਬੋਲਿਆ ਨਾ ਕਰ।
ਤੁਹਾਡੇ ਵਿੱਚ ਚਾਚੀ ਜੀ?
ਹਾਂ, ਜਦੋਂ ਵੱਡਿਆਂ ਦੀ ਗੱਲ ਹੁੰਦੀ ਹੋਏ ਨਾ, ਇਹ ਗੱਲ ਕਰਦਾ ਪਿਆ ਨਾ ਮੁੰਡਾ, ਉਹਨੂੰ ਕਰਨ ਦੇ।
ਤੇ ਵੱਡਿਆਂ ਦੀ ਗੱਲ ਹੁੰਦੀ ਹੈ ਨਾ, ਤੇ ਫਿਰ ਵੱਡਿਆਂ ਦੀ ਗੱਲ 'ਚ ਇਹਦਾ ਵੀ ਕੋਈ ਕੰਮ ਨਹੀਂ ਵੱਡਿਆਂ ਨਾਲ ਇਸ ਤਰ੍ਹਾਂ ਬੋਲਣ ਦਾ।
ਕਿਉਂ? ਉਹਦੇ ਵਿਆਹ ਦਾ ਕੰਮ ਹੈ, ਉਹਨੇ ਚੀਜ਼ ਮੰਗੀ ਹੈ, ਉਹਨੂੰ ਲੈ ਕੇ ਨਹੀਂ ਦਿੰਦੇ ਪਏ। ਤੁਹਾਨੂੰ ਤੇ ਸਾਰੀਆਂ ਚੀਜ਼ਾਂ ਮਿਲ ਗਈਆਂ ਵਾ, ਉਹਦਾ ਤੇ ਹੁਣ ਟਾਈਮ ਆਇਆ ਲੈਣ ਦਾ, ਤੇ ਤੁਹਾਨੂੰ ਗੱਲਾਂ ਯਾਦ ਆ ਗਈਆਂ ਵਾ।
ਦਾਦੀ ਜੀ, ਤੁਸੀਂ ਕੁਛ ਸਮਝਾਓ ਇਹਨਾਂ ਨੂੰ।
ਪਹਿਲਾਂ ਮੇਰੀ ਗੱਲ ਸੁਣ ਲੈ, ਜੋ ਕੁਛ ਹੋਣਾ ਨਾ, ਮੇਰਾ ਜੋ ਫੈਸਲਾ ਹੋਏਗਾ ਨਾ, ਮੈਂ ਉਹੀਓ ਕਰਨਾ ਹੀ।
ਹੁਣ ਤੇ ਉਹਨਾਂ ਨੇ ਵੀ ਕਹਿ ਤਾ ਵਾ ਤੁਹਾਨੂੰ ਰਾਣੀ ਹਾਰ ਮਿਲ ਜਾਏਗਾ, ਜੋ ਕਹੋਗੇ ਮਿਲ ਜਾਏਗਾ, ਤੇ ਤੁਸੀਂ ਹੁਣ ਆਪਣਾ ਫੈਸਲਾ ਸੁਣਾਉਣ ਲੱਗ ਪਏ ਹੋ।
ਆ ਮੈਂ ਆਪਣਾ ਫੈਸਲਾ ਤੈਨੂੰ ਸੁਣਾਉਣ ਡਈ ਆ, ਮੈਂ ਕਿਉਂਕਿ ਘਰ 'ਚ ਵੱਡੀ ਆ, ਜੋ ਕੁਛ ਮੈਂ ਕਹਿਣਾ ਉਹੋ ਹੀ ਕੁਛ ਹੋਣਾ ਹੀ, ਜਿੰਨਾ ਮਰਜ਼ੀ ਤੇ ਭਾਵੇਂ ਜੋ ਜ਼ੋਰ ਲਾ ਲੈ।
ਤੇ ਲੱਗ ਜਾਏਗਾ ਫਿਰ ਜ਼ੋਰ, ਲਾ ਲਾਂਗੇ।
ਆ ਤੇ ਲਾ ਲਾ ਫਿਰ ਤੂੰ ਵੀ ਜ਼ੋਰ ਲਾ ਲੈ। ਆ
ਤੇ ਸਾਹਿਲ ਫਿਰ ਬਹੁਤੀ ਗੱਲ ਹੈ ਨਾ, ਨਹੀਂ ਨਾ ਲੈ ਕੇ ਦਿੰਦੇ ਪਏ, ਅਸੀਂ ਆਪਣੇ ਪੁਰਾਣੇ ਮਕਾਨ 'ਚ ਚਲੇ ਜਾਂਦੇ।
ਆ ਠੀਕ ਆ।
ਆਹੋ, ਪੁਰਾਣੇ ਮਕਾਨ।
ਪੁਰਾਣੇ ਮਕਾਨ 'ਚ?
ਹੋਰ ਤੁਸੀਂ ਰਹੋ, ਤੁਸੀਂ ਆਪਣਾ ਜ਼ੋਰ ਹੀ ਲਾਉਂਦੇ ਰਹੋ।
ਦਾਦੀ ਜੀ, ਇੰਨਾ ਹੀ ਆ, ਜਦੋਂ ਵੱਡੇ ਭਾਈ ਗੱਡੀ ਲੈਂਦੇ ਉਦੋਂ ਤਾਂ ਨਹੀਂ ਤੁਹਾਡੇ ਕੋਲ ਕਿਹਾ ਜਾਂਦਾ ਕੋਈ ਗੱਲ ਨਹੀਂ ਛੋਟੇ ਨੂੰ ਲੈ ਦਿੰਦੇ ਆ, ਵੱਡੇ ਤੂੰ ਰੁਕ ਜਾ।
ਤੇ ਪੁੱਤਰ ਹੌਸਲੇ ਵਾਲੀ ਵੀ ਕੋਈ ਚੀਜ਼ ਹੁੰਦੀ ਹੈ, ਹੈਂ? ਹੱਥ ਤੇ ਯਾਰਾਂ ਤੁਸੀਂ ਬੋਲੀ ਜਾਂਦੇ ਪਏ ਜੇ।
ਇਹ ਹੌਸਲਾ ਤੁਹਾਨੂੰ ਮੇਰੇ ਬਾਰੇ ਚੇਤੇ ਆਇਆ ਵਾ, ਵੱਡੇ ਭਾਈ ਬਾਰੇ ਚੇਤਾ ਨਹੀਂ ਆਇਆ।
ਹੌਸਲਾ। ਆਹ ਵੱਡੇ ਭਾਈ ਵਾਲੇ ਤਾਂ ਸਾਰੀ ਗੱਲ ਹੈਗੀ ਸੀ, ਪਰ ਤੂੰ ਹੌਸਲਾ ਨਾਲ ਗੱਲ ਤੇ ਕਰ, ਤੇਰਾ ਗੱਲ ਕਰਨ ਦਾ ਤਰੀਕਾ ਹੀ ਗਲਤ ਹੈ।
ਮੈਂ ਨੀ ਹੌਸਲੇ ਨਾਲ ਗੱਲ ਕਰਨੀ, ਕਿੰਨੀ ਵਾਰੀ ਕਰ ਲਈ ਆ ਪਿਆਰ ਨਾਲ ਤੁਹਾਨੂੰ ਗੱਲ ਕਰ ਲਈ, ਉਹ ਤੁਹਾਨੂੰ ਸਮਝ ਨਹੀਂ ਆਉਂਦੀ।
ਆ ਵਿਆਹ
ਹੁਣ ਜੇ ਆਪਾਂ ਉੱਚੀ ਬੋਲ ਪਿਆ, ਹੁਣ ਤੁਸੀਂ ਕਹਿੰਦਾ ਤੁਹਾਨੂੰ ਢੰਗ ਨਹੀਂ ਆ ਗੱਲ ਕਰਨ ਦਾ।
ਆ ਤੇ ਢੰਗ ਹੈ ਹੀ ਨਹੀਂ ਤੁਹਾਨੂੰ, ਮਾਂ ਪੁੱਤ ਤੁਸੀਂ ਇੱਕੋ ਜਿਹੇ ਹੋਏ ਪਏ ਹੋ।
ਤੇ ਤੁਸੀਂ ਸਾਰੇ ਇੱਕੋ ਜਿਹੇ ਹੋਏ, ਸਾਨੂੰ ਮਾਂ ਪੁੱਤ ਨੂੰ ਅਲੱਗ ਕੀਤਾ ਹੋਇਆ ਤੁਸੀਂ।
ਆਹ ਆ ਲੱਗ ਸੀ ਕਿ ਲੱਗ ਕੀਤਾ ਹੈ।
ਸਾਹਿਲ, ਸਾਹਿਲ ਮੇਰੀ ਗੱਲ ਸੁਣ, ਤੂੰ ਬੁਰਾ ਨਾ ਬਣ ਪੁੱਤਰ। ਅਸੀਂ ਉਦੋਂ ਮਾਂ ਪੁੱਤ ਚੰਗੇ ਸੀ ਜਦੋਂ ਸਾਰੀਆਂ ਇਹਨਾਂ ਦੀਆਂ ਸੁਣਦੇ ਸੀ, ਉਦੋਂ ਅਸੀਂ ਪੁੱਛ ਪੁੱਛ ਕਰਦੇ ਸੀ, ਤੇ ਅੱਜ ਅਸੀਂ ਮਾੜੇ ਹੋ ਗਏ ਆ। ਚੀਜ਼ ਮੰਗੀ ਆ ਤੇ ਗੋਲਡੀ ਨੇ ਇੱਕ ਵਾਰੀ ਕਿਹਾ ਸੀ ਆ ਕੇ, ਝਾਈ ਜੀ ਮੈਂ ਗੱਡੀ ਲੈਣੀ ਹੈ, ਗੱਡੀ ਲੈਣੀ, ਵੱਡੀ ਲੈਣੀ ਹੈ, ਕਿਰਨ ਨੂੰ ਬਿਠਾਣਾ ਵਾ, ਤੇ ਇਹ ਮੰਨੇ ਨਹੀਂ। ਤੇ ਮੈਂ ਉਸ ਵੇਲੇ ਝਾਈ ਜੀ ਨੂੰ ਕਿਹਾ ਸੀ, ਝਾਈ ਜੀ ਲੈ ਕੇ ਦੋ ਮੁੰਡੇ ਨੂੰ ਗੱਡੀ, ਅਸੀਂ ਸਾਰਿਆਂ ਨੇ ਵਿੱਚ ਬਹਿਣਾ ਵਾ। ਅੱਜ ਅਸੀਂ ਗੱਡੀ ਦਾ ਤੇ ਹਾਰ ਦਾ ਨਾਮ ਲਿੱਤਾ ਵਾ, ਸਾਰੇ ਟੱਬਰ ਨੂੰ ਵਕਤ ਪੈ ਗਿਆ, ਸਾਰੇ ਟੱਬਰ ਨੂੰ। ਤੇ ਇਹਦੇ
ਹੁਣ ਥੋੜੀ ਕਿਸੇ ਕੋ ਕਿਹਾ ਜਾਣਾ ਵਾ ਕਿ ਕੋਈ ਗੱਲ ਨਹੀਂ, ਜੇ ਬੱਚਾ ਕਹਿੰਦਾ ਤਾਂ ਉਹਨੂੰ ਚੀਜ਼ ਲੈ ਦਿਓ।
ਦੇਖੋ ਝਾਈ ਜੀ, ਮੇਰਾ ਲਾਸਟ ਫੈਸਲਾ ਇਹੀ ਹੈਗਾ ਜੀ, ਮੁੰਡੇ ਨੂੰ ਜੋ ਕਹਿਣ ਡਿਆ ਉਹਨੂੰ ਰਾਣੀ ਹਾਰ ਪਾ ਦਿਓ ਵਹੁਟੀ ਨੂੰ, ਤੇ ਗੱਡੀ ਸਾਨੂੰ ਲੈ ਦਿਓ, ਤੇ ਜੇ ਨਹੀਂ ਲੈ ਕੇ ਦੇਣੀ ਨਾ ਤੇ ਸਾਨੂੰ ਫਿਰ ਅਲੱਗ ਕਰ ਦਿਓ।
ਅੱਛਾ। ਤੇ ਮੇਰਾ ਵੀ ਇਹੋ ਹੀ ਆਖਰੀ ਫੈਸਲਾ ਹੈਗਾ ਈ। ਜੋ ਹੋਣੀ ਕੋ ਜੋ ਕੁਝ ਹੋਣਾ ਉਹ ਮੇਰੀ ਮਰਜ਼ੀ ਨਾਲ ਹੋਣਾ ਈ। ਜੋ ਮਰਜ਼ੀ ਤੂੰ ਕਰ ਲੈ।
ਫਿਰ ਤੁਸੀਂ ਆਪਣਾ ਪੁੱਤਰ ਵੀ ਸਾਂਭੋ, ਘਰ ਬਾਰ ਵੀ ਸਾਂਭੋ, ਸਭ ਕੁਝ ਸਾਂਭੋ। ਇਹ ਵੱਡੀ ਜਿਹੜੀ ਨੂੰਹ ਰਾਣੀ ਆ ਇਹਨੂੰ ਵੀ ਸਾਂਭੋ ਤੇ ਇਹਨੂੰ ਵੀ ਸਾਂਭੋ। ਚੱਲ ਸਾਹਿਲ ਪੁੱਤਰ, ਅਸੀਂ ਵੇਖਦੇ ਜੋ।
ਅਸੀਂ ਚੱਲ ਹੀ ਜਾਂਦੇ ਆ। ਜੇ ਤੁਹਾਡਾ ਆਹੀ ਆਖਰੀ ਫੈਸਲਾ ਨਾ, ਸਾਡਾ ਵੀ ਆਖਰੀ ਫੈਸਲਾ ਵਾ, ਅਸੀਂ ਨਹੀਂ ਰਹਿਣਾ ਤੁਹਾਡੇ ਵਿੱਚ।
ਚੱਲ ਅਸੀਂ ਵਿਚੋਲੇ ਨੂੰ ਨਹੀਂ, ਕੋਈ ਗੱਲ ਨੀ, ਤੁਸੀਂ ਆਪਣੀਆਂ ਮੰਨੋ।
ਗੱਲ ਤੇ ਸੁਣੋ। ਝਾਈ ਜੀ, ਆ ਕੀ ਗੱਲ ਹੋ ਗਈ ਬੱਚਿਆਂ ਵਾਲੀ?
ਦੱਸ।
ਮੰਮੀ, ਤੁਸੀਂ ਆਪ ਵੇਖੋ, ਗੱਲ ਗੱਲ ਤੇ ਕਹੀ ਜਾਂਦੇ ਵੱਡੇ ਵੀਰੇ ਨੇ ਇਤਨਾ ਕਿਹਾ ਸੀ, ਵੱਡੇ ਵੀਰੇ ਨੂੰ ਆਪਾਂ ਇਤਨਾ ਪਹਿਲੀ ਵਾਰ ਚ ਕਿਹਾ ਸੀ। ਤੁਹਾਨੂੰ ਵੀ ਪਤਾ ਵਾ ਉਹਨਾਂ ਨੇ ਕਿੰਨੀ ਦੇਰ ਬਾਅਦ ਗੱਡੀ ਲਈ ਤੇ ਆਪਣੀ ਮਿਹਨਤ ਦੇ ਨਾਲ ਗੱਡੀ ਲਈ, ਇਸ ਤਰ੍ਹਾਂ ਥੋੜਾ ਗੱਡੀ ਆ ਗਈ। ਪਰ ਇਹ ਤਾਂ ਸਮਝਣ ਨੂੰ ਤਿਆਰ ਹੀ ਨਹੀਂ ਦੋਵੇਂ ਜਾਣੇ।
ਇਹ ਨਹੀਂ ਸਮਝਣ ਨੂੰ ਤਿਆਰ ਹੈਗੇ, ਇਹ ਨਹੀਂ ਸਮਝਦੇ, ਇਹ ਨਹੀਂ ਸਮਝਦੇ।
ਹਾਏ ਹਾਏ, ਨਹੀਂ ਸਮਝ ਸਕਦੇ, ਨਹੀਂ ਸਮਝ ਸਕਦੇ। ਚੱਲ ਨੀ ਆਪਾਂ, ਚੱਲ ਆ ਚੱਲੀਏ ਆਪਾਂ, ਛੱਡ ਪਰੇ।
ਭੈਣ ਜੀ, ਮੈਨੂੰ ਬੁਲਾਇਆ? ਅੱਛਾ ਅੱਛਾ, ਉਹ ਮਿਲਣੀਆਂ ਵਾਸਤੇ?
ਨਹੀਂ ਨਹੀਂ ਭੈਣ ਜੀ, ਮਿਲਣੀਆਂ ਵਾਸਤੇ ਨਹੀਂ ਤੁਹਾਨੂੰ ਮੈਂ ਸੱਦਿਆ।
ਹਾਂਜੀ। ਹਾਂਜੀ।
ਤੇ ਨਾ ਮੈਂ ਤੁਹਾਨੂੰ ਐਸ ਕਰਕੇ ਸੱਦਿਆ ਵਾ, ਥੋੜਾ ਨਾ ਵਿਆਹ ਅੱਗੇ ਪਾ ਦਿਓ।
ਕਿਉਂ? ਹੁਣ ਤੇ ਸਭ ਕੁਝ ਤੈਅ ਹੋਇਆ ਹੈ।
ਚਲੋ ਕੋਈ ਗੱਲ ਨੀ, ਮਹੀਨਾ 2 ਮਹੀਨੇ ਨਾ ਅੱਗੇ ਪਾ ਦਿਓ ਤੁਸੀਂ ਵਿਆਹ।
ਨਹੀਂ ਭੈਣ ਜੀ, ਸਭ ਕੁਛ ਹੋਇਆ, ਹੁਣ 4 ਦਿਨ ਦੀ ਗੱਲ, ਹੁਣ ਤੁਸੀਂ ਸਾਰਾ ਵਿਆਹ ਅੱਗੇ ਕਰਨ ਡਏ ਜੇ।
ਨਹੀਂ, 4 ਦਿਨ ਦੀ ਤੇ ਨਹੀਂ ਗੱਲ ਹੈਗੀ, ਹਜੇ ਮਹੀਨਾ ਪਿਆ ਹੈ ਪੂਰਾ।
ਨਹੀਂ ਭੈਣ ਜੀ, ਸਾਇਆ ਮਿਥਿਆ, ਰਿਜੋਰਟ ਹੋਇਆ, ਸਾਰਾ ਹੋਇਆ।
ਚਲੋ ਤੁਹਾਨੂੰ 28 ਦਿਨ ਪਹਿਲਾਂ ਕਹਿ ਹੀ ਦਿੱਤਾ, ਤੁਸੀਂ ਨਾ ਵਿਆਹ ਅੱਗੇ ਪਾ ਦਿਓ।
ਕੀ ਭੈਣ ਜੀ, ਤੁਸੀਂ ਬੱਚਿਆਂ ਵਾਲੀ ਗੱਲ ਕਰ ਰਹੇ ਹੋ? ਡੱਬੇ ਵੰਡੇ ਗਏ, ਸਾਰੀਆਂ ਤਿਆਰੀਆਂ ਹੋ ਗਈਆਂ, ਸਾਰੇ ਸ਼ਗਨ ਵਿਹਾਰ ਸ਼ੁਰੂ ਹੋ ਗਿਆ। ਲੜਕੀ ਵਾਲਿਆਂ ਨੂੰ ਕੀ ਜਵਾਬ ਦੇਣਾ ਮੈਂ ਹੁਣ? ਕੋਈ ਗੱਲ ਨਹੀਂ ਕਰਨ ਵਾਲੀ। ਭੈਣ ਜੀ, ਕੋਈ ਡਿਮਾਂਡ ਹੈ ਤੁਹਾਡੀ?
ਨਹੀਂ ਨਹੀਂ, ਡਿਮਾਂਡ ਨਹੀਂ ਹੈਗੀ ਭੈਣ ਜੀ ਕੋਈ ਵੀ।
ਹਾਂਜੀ, ਤੇ ਫਿਰ ਕਿਉਂ ਇਸ ਤਰ੍ਹਾਂ ਕਰਨ ਡਏ ਜੇ?
ਝਾਈ ਜੀ, ਕੀ ਹਾਲ ਜੇ ਹੁਣ?
ਹਾਂਜੀ। ਹਾਂ, ਠੀਕ ਹੈ, ਥੋੜਾ ਬਹੁਤਾ ਫਰਕ ਹੀ ਹੈ।
ਠੀਕ ਹੈ?
ਹਾਂ।
ਤੇ ਤੁਸੀਂ ਰਾਤੀ ਐਡੀ ਲੇਟ ਕਿਉਂ ਆਏ ਹੋ?
ਉਹ ਬਸ ਲੇਟ ਹੋ ਗਈ ਕਿ ਉਹ ਮੇਰੇ ਭਰਾ ਨਾਲ ਬੈਠੇ ਹੋਏ ਸੀ, ਗੱਲਾਂ ਬਾਤਾਂ ਕਰਦੇ ਆ, ਟਾਈਮ ਹੀ ਨਹੀਂ ਲੱਗਾ। ਬਸ ਉਹੀ ਕਹਿੰਦਾ, ਬਸ ਟਾਈਮ ਲੰਘਦਾ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਟਾਈਮ ਬਤੀਤ ਹੋ ਗਿਆ।
ਨਹੀਂ, ਉਹ ਤੇ ਸਹੀ ਹੈ, ਪਰ ਤੁਸੀਂ ਆਪਣੀ ਤਬੀਅਤ ਵੇਖੋ, ਠੰਡ ਵੀ ਉੱਤੋਂ ਹੋ ਗਈ ਹੈ। ਇਹ ਵੀ ਤੇ ਵੇਖੋ।
ਹਾਂ, ਉਹ ਤੇ ਹਾਂ, ਇਹ ਗੱਲਾਂ ਬਾਤਾਂ ਵਿੱਚ ਨਾ ਪਤਾ ਹੀ ਨਹੀਂ ਲੱਗਾ ਟਾਈਮ ਦਾ।
ਤੇ ਤੁਸੀਂ ਸਵੇਰੇ ਆ ਜਾਂਦੇ, ਐਡੀ ਲੇਟ ਕਿਉਂ ਆਏ?
ਆਏ ਹਾਏ ਨੀ, ਸਵੇਰੇ ਕੀ ਆਉਣਾ ਸੀ, ਧਿਆਨ ਤੇ ਪਤਾ ਕੀ ਮੇਰਾ ਘਰ ਦੇ ਵਿੱਚ ਹੀ ਹੈਗਾ ਸੀ ਆ। ਪਰ ਹੈਂ?
ਤੇ ਦੱਸ ਤੇ ਨਹੀਂ ਆਏ ਆਪਣੇ ਭਰਾਵਾਂ ਨੂੰ? ਸਾਰੀ ਗੱਲ ਦੱਸ ਤੇ ਨਹੀਂ ਆਏ ਆਪਣੇ ਘਰ?
ਨਹੀਂ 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 ਨਹੀਂ, ਮੈਂ ਉਹਨਾਂ ਨੂੰ ਕਾਹਨੂੰ ਦੱਸਣੀ ਹੈ, ਦੱਸ ਹਾਂ। ਤੀਜੇ ਧੀਰ ਮੈਂ ਵੀ ਦੱਸੀ ਜਾਵਾਂ ਗੱਲ ਆਪਣੇ ਘਰ ਦੀ, ਜਿਹੜਾ ਆਪਣੇ ਆਪ ਹੀ ਅਸੀਂ ਸਮੇਟਣੀ ਹੈ।
ਅੱਛਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਕੱਲ ਮੰਜੂ ਨੇ ਨਾ ਵਿਚੋਲਨ ਨੂੰ ਸੱਦਿਆ ਸੀ ਜੇ।
ਵਿਚੋਲਨ ਨੂੰ ਸੱਦਿਆ ਸੀ?
ਆਹੋ, ਤੇ ਉਹਨੂੰ ਕਹਿੰਦੀ ਵੀ ਵਿਆਹ ਲੇਟ ਕਰ ਦਿਓ ਮਹੀਨਾ 2 ਮਹੀਨੇ।
ਉਹ ਕਿਹੜੀ ਗੱਲੋਂ?
ਹੁਣ ਕੀ ਪਤਾ ਮੈਨੂੰ, ਉਹ ਤਾਂ ਮੰਨਦੀ ਓ ਨਹੀਂ ਪਈ ਕਿਸੇ ਗੱਲ ਲਈ। ਮੈਂ ਦੇਖੋ ਤੁਹਾਡੇ ਅੱਗੇ ਹੱਥ ਜੋੜਨੀ, ਘਰ ਨੂੰ ਬਚਾ ਲਓ ਜਿਸ ਤਰ੍ਹਾਂ ਮਰਜ਼ੀ ਜੇ, ਉਹਦੇ ਜੋ ਕਹਿੰਦੀ ਨਾ ਉਹਨੂੰ ਕਰ ਦਿਓ।
ਆਏ ਹਾਏ, ਕਿੱਥੋਂ ਕਰਦੀ ਏ? ਅੱਜ ਦੇਖ ਪਹਿਲਾਂ ਮੇਰੀ ਗੱਲ, ਅੱਜ ਮੈਂ ਇਹਦੀਆਂ ਇੰਨਾ ਅੱਜ ਪੂਰੀਆਂ ਕਰ ਦੇਣੀਆਂ, ਸੁੱਟ ਨਾ ਪਾ।
ਹਾਂ ਹਾਂ।
ਠੀਕ ਹੈ ਨਾ? ਅੱਜ ਮਹੀਨਾ, ਕੱਲ ਨੂੰ ਇਹ ਹੋਰ ਕਹੇਗੀ ਮੇਰੀ ਆ ਵੀ ਈਨ ਮੂਰੀ ਕਰੋ, ਤੇ ਆਹ ਕੰਮ ਮੈਂ ਹੋਣ ਨਹੀਂ ਦੇਣਾ। ਜੋ ਕੁਛ ਮੈਂ ਕਹਿਤਾ ਉਹੀਓ ਕੁਛ ਹੋਣਾ ਈ, ਬਸ।
ਝਾਈ ਉਹ ਮੰਨਦੀ ਨੀ ਪਈ, ਕੀ ਕਰੋਗੇ?
ਇਹ ਨਾ ਮੰਨੇ ਆਪ।
ਤੇ ਘਰ ਟੁੱਟ ਜਾਏਗਾ।
ਨਹੀਂ ਟੁੱਟਦਾ, ਕੁਛ ਨਹੀਂ ਹੁੰਦਾ। ਆਪੇ ਕਿਸੇ ਦਿਨ ਨੂੰ ਤੇ ਮੰਨੇਗੀ ਨਾ, ਕਿਸੇ ਦਿਨ ਤੇਰਾ ਦਿਮਾਗ ਕੰਮ ਕਰੇਗਾ ਨਾ।
ਤੁਹਾਨੂੰ ਵਿਆਹ ਲੇਟ ਕਰਾਤਾ ਜੇ ਫਿਰ।
ਵਿਆਹ ਵੀ ਲੇਟ ਕਰਾਤਾ, ਵਿਆਹ ਉਸੇ ਤਰੀਕ ਤੇ ਹੀ ਹੋਏਗਾ।
ਝਾਈ ਵੇਖੋ, ਕੱਲ ਮੰਜੂ ਦਾ ਭਰਾ ਆਇਆ।
ਹਾਂ।
ਅੱਗੇ ਮੰਜੂ ਸਾਡੇ ਕੋਲ ਬਿਠਾਉਂਦੀ ਸੀ ਉਹਨਾਂ ਨੂੰ, ਕੱਲ ਇਹਨੇ ਵੱਖਰਾ ਬਿਠਾਇਆ ਆਪਣੇ ਦੇ ਕੋਲ। ਮੈਨੂੰ ਮਿਲਾਇਆ ਤੱਕ ਨਹੀਂ, ਮੈਂ ਆਪ ਗਈ ਹਾਂ ਮਿਲਣ ਲਈ ਉਹਨਾਂ ਨੂੰ।
ਅੱਛਾ।
ਹਾਂ, ਤੇ ਇਹਨੇ ਚਾਹ ਵੀ ਨਹੀਂ ਉਹਨਾਂ ਨੂੰ ਪੀਣ ਦਿੱਤੀ। ਮੈਂ ਚਾਹ ਦਾ ਸਮਾਨ ਬਾਜ਼ਾਰੋਂ ਮੰਗਵਾਇਆ ਕਿਰਨ ਕੋਲੋਂ ਸਾਰਾ ਕੁਝ, ਇਹਨੇ ਪੀਣ ਨਹੀਂ ਦਿੱਤੀ ਉਹਨਾਂ ਨੂੰ ਚਾਹ।
ਅੱਛਾ। ਤੇ ਚੱਲ ਉਹ ਚੱਲ ਨਹੀਂ ਤੇ ਨਾ ਸਹੀ, ਚੱਲ ਠੀਕ ਹੈ, ਆਪੇ ਵੀ ਸਿੱਧਾ ਹੋ ਜਾਏਗਾ।
ਕਹਿੰਦੀ ਪਿਲਾ ਲਾਂਗੀ ਆਪੇ, ਤੁਹਾਨੂੰ ਕਿੰਨੇ ਕਿਹਾ?
ਆਪਾਂ ਨੂੰ ਨੀ ਕੋਈ ਵੀ ਹੈਗਾ, ਠੀਕ ਹੈ, ਆਵੇ ਤੇ ਸੱਤ ਕਰ ਦੋ, ਜੇ ਨਹੀਂ ਤੇ ਮਰਜ਼ੀ ਉਹਨਾਂ ਦੀ।
ਨਹੀਂ, ਉਹਦੇ ਭਰਾ ਨੇ ਕਿਹਾ ਹੋਇਆ, ਮੰਜੂ ਤੂੰ ਗਲਤ ਕਰਨੀ ਪਈ ਹੈ ਜੋ ਕਰਨੀ ਪਈ ਹੈ, ਤੂੰ ਗਲਤ ਕਰਨੀ ਪਈ ਹੈ।
ਹਾਂ। ਹਾਂ, ਫੇਰ? ਫੇਰ ਵੀ ਇਹਨਾਂ ਨੂੰ ਅਕਲ ਆਈ?
ਨਾ, ਉਹਨੇ ਕਿਹਾ, ਇਹਨੇ ਕਿਹਾ ਅੰਦਰ ਆਓ, ਕਮਰੇ ਜਾਓ, ਕਹਿੰਦਾ ਮੈਂ ਨਹੀਂ ਆਣਾ, ਜੋ ਗੱਲ ਕਰਨੀ ਇੱਥੇ ਕਰ।
ਹਾਂ। ਹਾਂ। ਹਾਂ, ਨਹੀਂ, ਉਹ ਪਤਾ ਕਿੱਡਾ ਸਿਆਣਾ ਨਿਕਲਿਆ ਉਹ, ਮੈਂ ਕਹਿੰਦੀ ਹਾਂ ਇੰਨਾ ਸਿਆਣਾ ਕਿ ਸਾਰੇ ਪਰਿਵਾਰ 'ਚ ਉਹਦੀ ਇੰਨੀ ਮੰਨਦੀ ਉਹ, ਤੇ ਐਡਾ ਸਿਆਣਾ ਹੀ। ਤੇ ਬਾਕੀ ਜਿਹੜੇ ਦੋਵੇਂ ਮੇਰੇ ਕੁੜਮ ਹੈ ਨਾ, ਇੰਨੇ ਚੰਗੇ, ਇੰਨੇ ਚੰਗੇ ਕਿ ਜੇ ਕੋਈ ਗੱਲ ਵੀ ਹੁੰਦੀ ਹੈ ਨਾ ਤੇ ਮੈਂ ਉਹਨਾਂ ਨਾਲ ਗੱਲ ਕਰਾਂ, ਉਹ ਕਹਿੰਦਾ ਨਾ, ਆਪਣੇ ਘਰ ਦੀ ਗੱਲ ਆਪੇ ਨਜਿੱਠੋ। ਤੇ ਅੱਜ ਤੱਕ ਕਦੀ ਮੇਰਾ ਕਦੀ ਉਹਨਾਂ ਨਾਲ ਬੋਲ ਕਪੋਲ ਨਹੀਂ ਹੋਇਆ, ਕਿ ਐਡੇ ਚੰਗੇ ਨੇ ਕਿ ਹੱਦ ਤੋਂ ਜ਼ਿਆਦਾ ਚੰਗੇ ਨੇ ਉਹ।
ਝਾਈ ਗੱਲ ਤੇ ਤੁਹਾਡੀ ਸਹੀ ਹੈ।
ਹਾਂ।
ਉਹਦੇ ਭਰਾ ਨੇ ਕੋਈ ਗੱਲ ਖਿੱਚੀ ਹੋ ਨਹੀਂ, ਚੁੱਕੀ ਹੋ ਨਹੀਂ ਗੱਲ, ਉਹ ਇਹੀ ਕਹੀ ਗਿਆ ਵਾ, ਕਹਿੰਦਾ ਮੈਂ ਕਮਰੇ 'ਚ ਨਹੀਂ ਆਣਾ, ਜਿਹੜੀ ਗੱਲ ਕਰਨੀ ਇੱਥੇ ਕਰ, ਸਾਰਿਆਂ ਦੇ ਵਿੱਚ ਕਰ।
ਹੂੰ। ਹਾਂ। ਇੱਥੇ ਕਾ
ਨਾ ਉਹਨੇ ਦੇਖੋ ਨਾਰਾਜ਼ਗੀ 'ਚ ਚਾਹ ਵੀ ਨਹੀਂ ਪੀਤੀ। ਕਹਿੰਦਾ ਜੋ ਤੇਰਾ ਫੈਸਲਾ ਹੈਗਾ ਮੈਨੂੰ ਟੈਲੀਫੋਨ ਤੇ ਦੱਸ ਦੇ।
ਸਿਆਣਾ ਸੀ ਨਾ।
ਹਾਂ ਹਾਂ, ਪਰ ਜੋ ਤੂੰ ਕਰਨੀ ਵੀ ਗਲਤ ਕਰਨੀ ਵੀ, ਮੈਂ ਤੈਨੂੰ ਕਹਿ ਦਿੱਤਾ ਈ।
ਸਿਆਣਾ ਸੀ ਤੇ ਉਹ ਇੰਨੀ ਗੱਲ ਕਰਕੇ ਗਿਆ। ਹਾਂ, ਉਹ ਫਿਰ ਵੀ ਮੱਤ ਦੇ ਕੇ ਗਿਆ ਇਹਨੂੰ।
ਹਾਂ, ਤੇ ਹੋਰ।
ਪਰ ਇਹ ਹੁਣ ਇਹਨੂੰ ਸੋਚ ਚਾਹੀਦੀ ਹੈ ਨਾ ਕਿ ਮੈਂ ਕੀ ਕੰਮ ਕਰਨ ਡਈ ਹਾਂ।
ਹਾਂ, ਕਹਿੰਦਾ ਪਹਿਲਾਂ ਤੂੰ ਆਪਣੇ ਘਰਦਿਆਂ ਨੂੰ ਅੱਗੇ ਰੱਖਦੀ ਸੀ ਤੇ ਹੁਣ ਤੂੰ ਕੀ ਕਰਨੀ ਪਈ ਆ?
ਹਾਂ। ਉਹੀ ਕਹਿੰਦਾ ਉਹਨਾਂ ਦਾ ਹੋ ਗਿਆ ਦਿਮਾਗ ਖਰਾਬ।
ਹਾਂ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਕਿਹਦੀ ਮੱਤ ਇਹਨੇ ਲੈ ਲਈ, ਮੈਨੂੰ ਤੇ ਸਮਝ ਨਹੀਂ ਆਉਂਦੀ। ਅੱਜ ਤੱਕ ਇਹਨੇ ਸਾਡੇ ਅੱਗੇ ਜ਼ਬਾਨ ਨਹੀਂ ਖੋਲੀ।
ਅਸੀਂ ਤੇ ਆਪ ਬੜੇ ਹੈਰਾਨ ਆ।
ਇੰਨੇ ਪਿਆਰ ਨਾਲ ਮੈਂ ਆਪਣੀ ਛੋਟੀ ਭੈਣ ਮੰਨੀ ਆ, ਅਜੇ ਵੀ ਮੰਨਣੀ ਆ, ਪਹਿਲਾਂ ਤਾਂ ਮੰਨੇ, ਹੁਣ ਵੀ ਮੰਨਨੀ ਆ।
ਹਾਂ।
ਪਤਾ ਨਹੀਂ ਇਹਦੇ ਦਿਮਾਗ ਤੇ ਕਿੰਨੇ ਗਲਤ ਫਹਿਮੀਆਂ ਪਾਤੀ।
ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਅੱਜ ਮੈਂ ਨਾ ਪੂਜਾ ਨੂੰ ਸੱਦਿਆ।
ਪਰ ਝਾਈ ਜੀ, ਕੀ ਲੋੜ ਆ ਵਿਚਾਰੀ ਧੀ ਨੂੰ ਦੱਸਣ ਸੱਦਣ ਦੀ, ਪਰੇਸ਼ਾਨੀ ਦੇਣ ਦੀ।
ਉਹ ਚੱਲ ਕੋਈ ਨਹੀਂ, ਮੈਂ ਕਿਹੜਾ ਕਿਤੇ ਉਹਨੂੰ ਕੋਈ ਸਾਰੀ ਕੋਈ ਗੱਲ ਕੋਈ ਥੋੜੀ ਦੱਸੀ ਹੈ। ਮੈਂ ਉਹਨੂੰ ਕਿਹਾ ਸੀ ਘਰ ਆ ਜਰਾ ਤੇ ਮੈਨੂੰ ਤੇਰੇ ਨਾਲ ਨਾ ਕੰਮ ਹੈਗਾ ਵੈ।
ਹਾਂ।
ਤੇ ਉਹ ਕਮੈਂਟ ਕਹਿੰਦੀ ਕੋਈ ਨਹੀਂ, ਮੈਂ ਆ ਜਾਂਦੀ ਹਾਂ, ਤੇ ਉਹਨੇ ਹੁਣੇ ਆ ਜਾਣਾ ਵੈ। ਬਾਕੀ ਮੈਂ ਉਹਨੂੰ ਕੋਈ ਗੋਲ ਮੋਲ ਹੀ ਗੱਲ ਦੱਸੀ ਬਸ। ਦੇਖੋ, ਤੁਹਾਡੀ ਆਪਣੀ ਤੇ ਧੀ ਹੈ ਨਹੀਂ, ਠੀਕ ਹੈ, ਤੇ ਹੋਰ ਮੈਂ ਕਿਹਨੂੰ ਦੱਸਣਾ? ਤੇ ਮੈਂ ਪੂਜਾ ਨੂੰ ਹੀ ਸੱਦਣਾ। ਪੂਜਾ ਪਤਾ ਕੀ, ਬਹੁਤ ਸਿਆਣੀ ਮੇਰੀ ਕੁੜੀ।
ਝਾਈ ਜੀ, ਪੂਜਾ ਤੇ ਵਾਕਈ ਬਹੁਤ ਸਿਆਣੀ ਸਾਡੀ, ਬਹੁਤ ਸਿਆਣੀ।
ਹਾਂ, ਬਹੁਤ ਸਿਆਣੀ ਹੈ। ਉਹ ਥਾਂ ਕੁ ਥਾਂ ਰੱਖ ਲੈਂਦੀ ਹੈ।
ਹਾਂ।
ਉਹ ਵੇਖ ਲਓ, ਆਂਦੀ ਹੈ ਨਾ, ਭਾਵੇਂ ਜਿਸ ਤਰ੍ਹਾਂ ਮਰਜ਼ੀ, ਇੱਧਰ ਦੀ ਗੱਲ ਉੱਧਰ ਨਹੀਂ ਕਰਦੀ, ਉੱਧਰ ਦੀ ਗੱਲ ਇੱਧਰ ਨਹੀਂ ਕਰਦੀ। ਮੈਂ ਕਹਿੰਦੀ ਉਹ ਸਾਰਿਆਂ ਨੂੰ ਆਂਦੀ ਹੈ ਨਾ, ਥਾਂ ਥਾਂ ਸਮਝਾ ਕੇ ਚੱਲ ਜਾਂਦੀ ਹੈ। ਇੰਨੀ ਕੁ ਸਿਆਣੀ ਹੈਗੀ ਹੈ, ਤੇ ਇਸ ਕਰਕੇ ਮੈਂ ਉਹਨੂੰ ਸੱਦਿਆ।
ਝਾਈ ਜੀ, ਗੱਲ ਤੇ ਸਹੀ ਹੈ, ਪੂਜਾ ਸਾਡੀ ਬਹੁਤ ਸਿਆਣੀ ਹੈ, ਬਹੁਤ ਹੀ ਸਿਆਣੀ ਹੈ।
ਹਾਂ।
ਤੇ ਅਸੀਂ ਵਾਕਈ ਤਾਂ ਹੀ ਉਹਨੂੰ ਨਾ ਧੀ, ਆਪਣੀ ਧੀ ਉਹ ਸਮਝਦੇ, ਨਨਾਣ ਕਦੀ ਨਹੀਂ ਸਮਝਿਆ। ਅਸੀਂ ਪਿਆਰ ਵੀ ਉਹਨੂੰ ਉਸ ਤਰ੍ਹਾਂ ਹੀ ਦਿੰਦੇ ਆ। ਤੇ ਗੋਲਡੀ ਸਾਹਿਬ ਨੂੰ ਵੇਖ ਲਓ, ਉਹਨੂੰ ਦੀਦੀ ਉਹ ਕਹਿੰਦੇ ਆ, ਕਦੀ ਉਹਨਾਂ ਨੇ ਭੂਆ ਨਹੀਂ ਸਮਝਿਆ ਆਪਣੀ।
ਹਾਂ,
ਤੇ ਵੈਸੇ ਉਹਨੂੰ ਦੁੱਖ ਬਹੁਤ ਹੋਣਾ ਜੇ ਕਿ ਇੰਨੇ ਸਾਲਾਂ 'ਚ ਇਸ ਘਰ 'ਚ ਕਦੀ ਕੋਈ ਗੱਲ ਨਹੀਂ, ਤੇ ਹੁਣ ਇੱਕ ਸੋਨੇ ਵਿੱਚ ਇਹ ਗੱਲ ਹੋ ਗਈ ਹੈ। ਕਿਉਂ ਹੋਈ ਹੈ? ਮੇਰੇ ਭਰਾਵਾਂ 'ਚ ਇੰਜ ਕਿਉਂ ਹੋਇਆ? ਉਹਨੂੰ ਦੁੱਖ ਬਹੁਤ ਲੱਗਣਾ ਜੇ।
ਉਹ ਤੇ ਲੱਗੇਗਾ, ਤੇ ਉਹ ਤੇ ਹੈ ਹੀ ਹੈ, ਪਰ ਉਹ ਹੈ ਨਾ, ਫਿਰ ਆਏਗੀ, ਚਲੋ ਤੁਹਾਨੂੰ ਵੀ ਸਮਝਾਏਗੀ, ਉਹਨੂੰ ਕੋਈ ਸਮਝਾਵੇਗੀ, ਫਿਰ ਹਰੇ ਹਰੇ ਸਮਝ ਹੀ ਜਾਵੇ, ਕੋਈ ਪਤਾ ਥੋੜੀ ਹੁੰਦਾ।
ਮੈਂ ਤੇ ਕਹਿੰਦੀ ਉਹ ਵਕਤ ਆਵੇ ਜਦੋਂ ਸਮਝ ਜਾਵੇ।
ਨਹੀਂ, ਮੈਂ ਅੱਜ ਦਾ ਦਿਨ ਹੀ ਵੇਖਣਾ ਹੀ।
ਕੀ?
ਨਹੀਂ, ਜਿਹੜੀ ਇਹਨੂੰ ਵਿਗਾੜਨ ਵਾਲੀ ਜੜ ਹੈ ਨਾ, ਉਹ ਮੈਂ ਜੜ ਹੀ ਪੁੱਟ ਦੇਣੀ।
ਕਿਹੜੀ?
ਕਿਹੜੀ? ਨਹੀਂ, ਇਹਦੀ ਭੈਣ।